ਉਹਨਾਂ ਨੇ ਐਲਾਨ ਕੀਤਾ ਸੀ ਮੈਂ ਸੀਐਮ ਦੀ ਕੁਰਸੀ ਛੱਡਾਂਗਾ, ਲੋਕ ਲਾਲੂ ਪ੍ਰਸਾਦ ਯਾਦਵ ਨਾਲ ਬਰਾਬਰ ਤੋਲਣ ਲੱਗ ਗਏ ਸੀ ਕਿ ਯਾਰ ਉਹਨਾਂ ਨੇ ਤਾਂ ਆਪਣੀ ਘਰ ਵਾਲੀ ਬਣਾਤੀ ਸੀ, ਇਹ ਵੀ ਆਪਣੇ ਕਿਸੇ ਚਹੇਤੇ ਨੂੰ ਹੀ ਸੀਐਮ ਬਣਾਏਗਾ।
ਵਿਰੋਧੀਆਂ ਕੋਲੇ ਕਹਿਣ ਲਈ ਕੁਝ ਨਹੀਂ ਹੈਗਾ। ਸਿਆਸਤ ਦੇ ਅੰਦਰ ਬਹੁਤ ਘੱਟ ਪੋਲੀਟੀਸ਼ੀਅਨ ਹੁੰਦੇ ਨੇ ਜਿਨ੍ਹਾਂ ਦੇ ਤਿਆਗ ਦੀ ਭਾਵਨਾ ਹੁੰਦੀ ਆ। ਪਰ ਭਾਰਤੀ ਜਨਤਾ ਪਾਰਟੀ ਦੇ ਬਹੁਤ ਸਾਰੇ ਨੇਤਾ ਤਾਂ 20-20 30-30 ਸਾਲ ਹੋਏ ਕੁਰਸੀਆਂ ਨਾਲ ਜੁੜਿਆਂ ਨੂੰ, ਕੁਰਸੀਆਂ ਨਾਲ ਚਿਪਕੇ ਪਏ ਨੇ, ਉਹ ਕਿਉਂ ਨਹੀਂ ਛੱਡਦੇ? ਬੜੇ ਐਲੀਗੇਸ਼ਨ ਲੱਗੇ ਨੇ। ਇਕੱਲੀ ਆਮ ਆਦਮੀ ਪਾਰਟੀ ਆ ਜਿਹਦੇ ਕੌਮੀ ਕਨਵੀਨਰ ਨੇ ਆਪਣੀ ਕੁਰਸੀ ਨੂੰ ਠੋਕਰ ਮਾਰ ਕੇ ਕਿਹਾ ਕਿ ਮੈਂ ਜਨਤਾ ਦੀ ਅਦਾਲਤ 'ਚ ਜਾਊਂਗਾ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇੱਕ ਝੂਠ ਦੀ ਦੁਕਾਨ ਹੋ ਚੁੱਕੀ ਆ। ਅਰਵਿੰਦ ਕੇਜਰੀਵਾਲ ਜੀ ਨੇ ਕੀ ਕਿਹਾ ਕਿ ਜੇਕਰ ਮੈਂ ਬੇਈਮਾਨੀ ਕੀਤੀ ਹੈ ਤਾਂ ਮੈਨੂੰ ਵੋਟ ਨਾ ਪਾਇਓ।
ਸੋ ਆਤਿਸ਼ੀ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ। ਕੀ ਕੋਈ ਸਿਆਸੀ ਚਾਲ ਨਵੀਂ ਖੇਡੀ ਅਰਵਿੰਦ ਕੇਜਰੀਵਾਲ ਉਹਨਾਂ ਨੇ? ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਪਾਲ ਸਿੰਘ ਚੀਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਿਰੋਧੀ ਚੀਮਾ ਸਾਹਿਬ ਸਿੱਧਾ ਹੀ ਕਹਿ ਰਹੇ ਨੇ ਕਿ ਕੋਈ ਸਿਆਸੀ ਚਾਲ ਖੇਡੀ ਹੁਣ ਕੇਜਰੀਵਾਲ ਨੇ ਨਵੀਂ।
ਮੈਂ ਸਮਝਦਾ ਵਿਰੋਧੀਆਂ ਕੋਲੇ ਕਹਿਣ ਲਈ ਕੁਝ ਨਹੀਂ ਹੈਗਾ ਤਾਂ ਕੋਈ ਨਾ ਕੋਈ ਗੱਲ ਕਹਿਣ ਲਈ ਇਹ ਗੱਲ ਕਹੀ ਆ ਉਹਨਾਂ ਨੇ। ਪਰ ਲੇਕਿਨ ਮੈਂ ਸਮਝਦਾ ਇੱਕ ਬਹੁਤ ਵੱਡੇ ਤਿਆਗ ਦੀ ਭਾਵਨਾ, ਸਿਆਸਤ ਦੇ ਅੰਦਰ ਬਹੁਤ ਘੱਟ ਪੋਲੀਟੀਸ਼ੀਅਨ ਹੁੰਦੇ ਨੇ ਜਿਨ੍ਹਾਂ ਦੇ ਤਿਆਗ ਦੀ ਭਾਵਨਾ ਹੁੰਦੀ ਆ। ਤਿਆਗ ਦੀ ਭਾਵਨਾ ਜਿਹੜੀ ਆ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਈ ਆ, ਸੇਵਾ ਦੀ ਭਾਵਨਾ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਈ ਆ। ਸੋ ਮੈਂ ਸਮਝਦਾਗਾ ਸਾਰੇ ਪੋਲੀਟੀਸ਼ੀਅਨਾਂ ਨੂੰ ਸਿੱਖਣਾ ਚਾਹੀਦਾ। ਔਰ ਭਾਰਤੀ ਜਨਤਾ ਪਾਰਟੀ ਦੇ ਬਹੁਤ ਸਾਰੇ ਨੇਤਾ ਤਾਂ 20-20 30-30 ਸਾਲ ਹੋਏ ਕੁਰਸੀਆਂ ਨਾਲ ਜੁੜਿਆਂ ਨੂੰ, ਕੁਰਸੀਆਂ ਨਾਲ ਚਿਪਕੇ ਪਏ ਨੇ, ਉਹ ਕਿਉਂ ਨਹੀਂ ਛੱਡਦੇ? ਬੜੇ ਐਲੀਗੇਸ਼ਨ ਲੱਗੇ ਨੇ, ਬੜੇ ਦੋਸ਼ ਲੱਗੇ ਨੇਗੇ। ਕਦੇ ਭਾਰਤੀ ਜਨਤਾ ਪਾਰਟੀ ਦੇ ਕਿਸੇ ਨੇਤਾ ਨੇ ਆਪਣੀ ਕੁਰਸੀ ਛੱਡੀ ਆ? ਇਕੱਲੀ ਆਮ ਆਦਮੀ ਪਾਰਟੀ ਆ ਜਿਹਦੇ ਕੌਮੀ ਕਨਵੀਨਰ ਨੇ ਆਪਣੀ ਕੁਰਸੀ ਨੂੰ ਠੋਕਰ ਮਾਰ ਕੇ ਕਿਹਾ ਕਿ ਮੈਂ ਜਨਤਾ ਦੀ ਅਦਾਲਤ 'ਚ ਜਾਊਂਗਾ, ਜਾ ਕੇ ਜਨਤਾ ਜਿਵੇਂ ਡਿਸਾਈਡ ਕਰੂਗੀ, ਲੋਕ ਜਿਵੇਂ ਫੈਸਲਾ ਕਰਨਗੇ, ਉਸ ਫੈਸਲੇ ਤੇ ਮੈਂ ਫੁੱਲ ਚੜਾਊਂਗਾ। ਜੇ ਲੋਕ ਮੈਨੂੰ ਦੁਬਾਰਾ ਪ੍ਰਚੰਡ ਬਹੁਮਤ ਨਾਲ ਮੁੱਖ ਮੰਤਰੀ ਬਣਾਉਣਗੇ ਤਾਂ ਮੈਂ ਮੁੱਖ ਮੰਤਰੀ ਬਣੂੰਗਾ। ਬਹੁਤ ਵੱਡੀ ਗੱਲ ਹੈ ਇਹ, ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆਗਾ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇੱਕ ਝੂਠ ਦੀ ਦੁਕਾਨ ਹੋ ਚੁੱਕੀ ਆ ਔਰ ਲੋਕਾਂ 'ਚ ਨਫ਼ਰਤ ਪੈਦਾ ਕਰਕੇ ਲੋਕਾਂ ਨੂੰ ਲੜਾ ਕੇ ਜਿਹੜਾ ਹੈਗਾ ਉਹ ਆਪਣੀ ਇਲੈਕਸ਼ਨ ਲੜਦੀ ਆ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਕੰਮ ਦੇ ਆਧਾਰ ਤੇ ਇਲੈਕਸ਼ਨ ਲੜਦੀ ਆ। ਉਹ ਜੇ ਅਸੀਂ ਕਹਿੰਦੇ ਕੰਮ ਕੀਤਾ ਤਾਂ ਭਾਈ ਵੋਟ ਪਾ ਦਿਓ, ਨਹੀਂ ਵੋਟ ਨਾ ਪਾਇਓ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕੀ ਕਿਹਾ ਕਿ ਜੇਕਰ ਮੈਂ ਬੇਈਮਾਨੀ ਕੀਤੀ ਹੈ ਤਾਂ ਮੈਨੂੰ ਵੋਟ ਨਾ ਪਾਇਓ। ਇਹ ਬਹੁਤ ਵੱਡਾ ਜਿਗਰਾ ਗਾ, ਬਹੁਤ ਵੱਡੀ ਗੱਲ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਕਹੀ ਆ।
ਜਨਤਾ ਤੋਂ ਮੈਂਡੇਟ ਮੰਗਿਆ ਉਹਨਾਂ ਨੇ।
ਸੋ ਮੈਂ ਸਮਝਦਾਗਾ ਇਹ ਇਸ ਤਰ੍ਹਾਂ ਦੀ ਐਗਜ਼ਾਮਪਲ ਇਤਿਹਾਸ ਦੇ ਅੰਦਰ ਬਹੁਤ ਥੋੜੀਆਂ ਹੁੰਦੀਆਂ ਨੇ। ਇਹ ਇੱਕ ਇਤਿਹਾਸ ਜਿਹੜਾ ਗਾ ਉਹ ਅਰਵਿੰਦ ਕੇਜਰੀਵਾਲ ਜੀ ਨੇ ਰਚਿਆ ਗਿਆ, ਇੱਕ ਹਿਸਟੋਰੀਕਲ ਜਿਹੜੀ ਮੈਂ ਸਮਝਦਾ ਉਹਨਾਂ ਨੇ ਸਟੈਪ ਲਿਆ ਗਾ, ਇਹ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣਗੇ।
ਜਦੋਂ ਉਹਨਾਂ ਨੇ ਐਲਾਨ ਕੀਤਾ ਸੀ ਮੈਂ ਸੀਐਮ ਦੀ ਕੁਰਸੀ ਛੱਡਾਂਗਾ, ਲੋਕ ਲਾਲੂ ਪ੍ਰਸਾਦ ਯਾਦਵ ਨਾਲ ਬਰਾਬਰ ਤੋਲਣ ਲੱਗ ਗਏ ਸੀ ਕਿ ਯਾਰ ਉਹਨਾਂ ਨੇ ਤਾਂ ਆਪਣੀ ਘਰ ਵਾਲੀ ਬਣਾਤੀ ਸੀ, ਇਹ ਵੀ ਆਪਣੇ ਕਿਸੇ ਚਹੇਤੇ ਨੂੰ ਹੀ ਸੀਐਮ ਬਣਾਏਗਾ। ਇਹਨਾਂ ਨੇ ਕੀ ਜਵਾਬ ਦਿੱਤਾ ਹੁਣ ਆਤਿਸ਼ੀ ਨੂੰ ਬਣਾ ਕੇ?
ਦੇਖੋ, ਆਤਿਸ਼ੀ ਜੀ ਆਮ ਆਦਮੀ ਪਾਰਟੀ 'ਚ ਬਤੌਰ ਉਹਨਾਂ ਦੇ ਵਲੰਟੀਅਰ ਲੰਬਾ ਸਮਾਂ ਕੰਮ ਕੀਤਾ ਔਰ ਕਾਫੀ ਸਰਕਾਰ ਤਾਂ ਬਹੁਤ ਲੰਬੇ ਅਰਸੇ ਤੋਂ, ਪਿਛਲੇ ਵਾਰ ਫਸਟ ਟਾਈਮ ਜਿਹੜਾ ਉਹ ਐਮਐਲਏ ਬਣੇ, ਸੋ ਉਹਨਾਂ ਦੀ ਜਿਹੜੀ ਸੂਝ-ਬੂਝ ਆ, ਲਿਆਕਤ ਨੂੰ ਦੇਖਦੇ ਹੋਏ ਅਰਵਿੰਦ ਕੇਜਰੀਵਾਲ ਜੀ ਨੇ ਸਭ ਤੋਂ ਵੱਡਾ ਪਦ ਦਿੱਤਾ ਗਿਆ। ਇਹ ਆਮ ਆਦਮੀ ਪਾਰਟੀ ਆ ਜਿਹੜੇ ਆਪਣੇ ਵਲੰਟੀਅਰਾਂ ਨੂੰ ਇਸ ਲੈਵਲ ਤੱਕ ਲੈ ਜਾਂਦੀ ਹੈ, ਜਿਹੜੇ ਵਲੰਟੀਅਰਾਂ ਦਾ ਮਾਨ ਸਨਮਾਨ ਕਰਦੀ ਆ। ਸੋ ਮੈਂ ਸਮਝਦਾ ਬਹੁਤ ਹੀ ਵੱਡਾ ਦਿਲ ਜਿਹੜਾ ਹੈਗਾ ਉਹ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਇਆ ਗਿਆ। ਮੈਂ ਉਹਨਾਂ ਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾਗਾ ਔਰ ਅਤਿਸ਼ੀ ਜੀ ਨੂੰ ਮੁਬਾਰਕਬਾਦ ਦਿੰਦਾਗਾ। ਔਰ ਮੈਂ ਸਮਝਦਾ ਜਿਹੜਾ ਸਮਾਂ ਇਸ ਸਰਕਾਰ ਦਾ ਰਹਿ ਗਿਆ ਟੈਨਿਓਰ ਆ, ਉਸ ਸਮੇਂ ਦੌਰਾਨ ਹੋਰ ਵੀ ਅੱਛੇ ਤਰੀਕੇ ਦੇ ਨਾਲ, ਹੋਰ ਵੀ ਤਕੜੇ ਹੋ ਕੇ ਜਿਹੜਾ ਆਤਿਸ਼ੀ ਜੀ ਕੰਮ ਕਰਨਗੇ।
ਜਿੱਦਾਂ ਐਲਜੀ ਉਹਨਾਂ ਨੇ ਸ਼ਿਕੰਜਾ ਕੱਸਿਆ ਹੋਇਆ ਸੀਗਾ ਕੇਜਰੀਵਾਲ ਨੂੰ, ਤਾਂ ਲੱਗਦਾ ਹੈ ਆਤਿਸ਼ੀ ਉਹਨਾਂ ਨੂੰ ਵੀ ਤੰਗ ਕੀਤਾ ਜਾ ਸਕਦਾ?
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਬਣੀ ਆ, ਚਾਹੇ Punjab 'ਚ ਬਣੀ ਆ, ਪਰ ਲੇਕਿਨ ਦਿੱਲੀ ਦੇ ਅੰਦਰ ਬੁਰੀ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕਦੇ ਐਲਜੀ ਸਾਹਿਬਾਨ ਦੁਆਰਾ, ਕਦੇ ਕੋਈ ਨਾ ਕੋਈ ਨਵਾਂ ਕਾਨੂੰਨ ਬਣਾ ਕੇ, ਕਦੇ ਨਾ ਕੋਈ ਝੂਠੇ ਕੇਸ ਬਣਾ ਕੇ, ਫਰਜ਼ੀ ਕੇਸ ਬਣਾ ਕੇ ਇਹ ਤੰਗ ਪਰੇਸ਼ਾਨ ਆਮ ਆਦਮੀ ਪਾਰਟੀ ਨੂੰ ਕੀਤਾ ਜਾ ਰਿਹਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਆਮ ਲੋਕਾਂ ਦੀ ਵਿਰੋਧੀ ਆ, ਆਮ ਲੋਕਾਂ ਦੇ ਵਿਰੁੱਧ ਜਾ ਕੇ ਕੰਮ ਕਰਦੀ ਆ। ਕੋਈ ਨਾ ਕੋਈ ਸਿਆਸੀ ਚਾਲ ਚੱਲਦੀ ਰਹਿੰਦੀ ਹੈ, ਪਰ ਲੇਕਿਨ ਅਰਵਿੰਦ ਕੇਜਰੀਵਾਲ ਜੀ ਦਾ ਪੂਰਾ ਦ੍ਰਿੜ ਨਿਸ਼ਚਾ ਹੈਗਾ ਕਿ ਮੈਂ ਆਮ ਬੱਚਿਆਂ ਨੂੰ ਪੜ੍ਹਾਊਂਗਾ, ਆਮ ਲੋਕਾਂ ਦਾ ਇਲਾਜ ਕਰਾਊਂਗਾ, ਆਮ ਲੋਕਾਂ ਦੀ ਪੋਲਿਟਿਕਸ ਕਰੂੰਗਾ। ਸੋ ਮੈਂ ਸਮਝਦਾਗਾ ਇਹ ਬਹੁਤ ਅੱਛਾ ਸਟੈਪ ਜਿਹੜਾ ਉਹ ਅੱਜ ਹੋਇਆਗਾ। ਸੋ ਔਰ ਦੂਸਰੇ ਪਾਸੇ ਦਿੱਲੀ ਦੇ ਲੋਕ ਨੇਗੇ, ਹੁਣ ਦਿੱਲੀ ਦੇ ਲੋਕਾਂ ਨੇ ਸੱਚ ਤੇ ਝੂਠ ਦਾ ਫੈਸਲਾ ਕਰਨਾਗਾ। ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੱਚਾ ਬੰਦਾ ਗਾ, ਸੱਚਾ ਵਿਅਕਤੀ ਆ, ਜਿਹਨੇ ਸੱਚਾਈ ਦੇ ਨਾਲ ਰਾਜਨੀਤੀ ਦੀ ਸ਼ੁਰੂਆਤ ਕੀਤੀ ਆ। ਸੋ ਸੱਚ ਨੂੰ ਬੂਰ ਪਊਗਾ।
ਬਿਲਕੁਲ ਠੀਕ ਹੈ। ਸੋ ਕੇਜਰੀਵਾਲ ਉਹਨਾਂ ਨੇ ਆਪਣੇ ਸਿਆਸੀ ਭਵਿੱਖ ਦਾ ਫੈਸਲਾ ਹੁਣ ਦਿੱਲੀ ਦੀ ਜਨਤਾ ਤੇ ਛੱਡ ਦਿੱਤਾ ਹੈ। ਜਨਤਾ ਕੀ ਸੁਨੇਹਾ ਲੈ ਕੇ ਆਵੇਗੀ, ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।